ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਆਪਣੇ ਗੁਆਂਢੀ ਮੁਲਕ ਪਾਕਿਸਤਾਨ ਦੀ। ਪਾਕਿਸਤਾਨ ਦੀ ਸੰਘਰਸ਼ਮਈ ਅਰਥ ਵਿਵਸਥਾ ਲਈ ਇੱਕ ਵੱਡੀ ਖਬਰ ਆਈ ਹੈ ਕਿ ਅਟੋਕ ਜ਼ਿਲ੍ਹੇ ਵਿੱਚ ਇੰਡਸ ਦਰਿਆ 'ਚੋਂ ਵੱਡਾ ਸੋਨੇ ਦਾ ਭੰਡਾਰ ਮਿਲਿਆ ਇੱਕ ਹੋਰ। ਜਿਵੇਂ ਕਿ ਕੁਝ ਦਿਨ ਪਹਿਲਾਂ ਖਬਰ ਆਈ ਸੀ ਕਿ 2.8 ਮਿਲੀਅਨ ਤੋਲਾ, ਯਾਨੀ ਕਿ 28 ਲੱਖ ਤੋਲੇ ਸੋਨਾ ਕੁਝ ਟਾਈਮ ਪਹਿਲਾਂ ਮਿਲਿਆ ਸੀ, ਤੇ ਹੁਣ ਦੁਬਾਰਾ ਇੱਕ ਖਬਰ ਆਈ ਹੈ ਕਿ 80,000 ਕਰੋੜ ਰੁਪਏ ਦਾ ਜਿਹੜਾ ਅੰਦਾਜ਼ਨ ਕੀਮਤ ਦਾ ਸੋਨਾ ਇੱਥੋਂ ਮਿਲਿਆ। ਜੇ ਆਪਾਂ ਪਾਕਿਸਤਾਨ ਦੀ ਕਰੰਸੀ ਦੇ ਵਿੱਚ ਦੇਖੀਏ ਤਾਂ ਤਕਰੀਬਨ 600 ਅਰਬ ਦਾ ਬਣਦਾ। ਸੋ ਇਹ ਖੋਜ ਅਟੋਕ ਪਲੇਸਰ gold ਪ੍ਰੋਜੈਕਟ ਦਾ ਹਿੱਸਾ ਹੈ, ਜਿਸ ਦੇ ਤਹਿਤ ਨੈਸ਼ਨਲ ਇੰਜੀਨੀਅਰਿੰਗ ਸਰਵਿਸ ਪਾਕਿਸਤਾਨ NESPAK ਅਤੇ ਪਾਕਿਸਤਾਨ ਮਾਈਨਜ਼ ਅਤੇ ਮਿਨਰਲਜ਼ ਡਿਪਾਰਟਮੈਂਟ ਨੇ ਖਣਨ ਦੀ ਯੋਜਨਾ ਤਿਆਰ ਕੀਤੀ ਹੈ। NESPAK ਦੇ ਮੈਨੇਜਿੰਗ ਡਾਇਰੈਕਟਰ ਯਰਕਮ ਇਸ਼ਾਕ ਖਾਨ ਨੇ ਪੁਸ਼ਟੀ ਕੀਤੀ ਕਿ 9 ਖੇਤਰਾਂ 'ਚ ਪਲੇਸਰ gold ਦੀ ਖੋਜ ਹੋ ਰਹੀ ਹੈ। ਸੋ ਇਹ ਪਲੇਸਰ gold ਦਰਅਸਲ ਹਿਮਾਲਿਆ ਤੋਂ ਆਉਂਦਾ ਹੈ। ਜਦੋਂ ਗਲੇਸ਼ੀਅਰ ਪਿਘਲਦੇ ਨੇ ਤਾਂ ਪਹਾੜਾਂ 'ਚੋਂ ਮਿੱਟੀ, ਪੱਥਰ ਤੇ ਸੋਨੇ ਦੇ ਕਣ ਦਰਿਆ ਵਿੱਚ ਲੰਘਦੇ ਨੇ। ਇਹ ਕਣ ਇੰਡਸ ਦਰਿਆ ਦੇ ਪਾਣੀ ਨਾਲ ਵਹਿ ਕੇ ਪਾਕਿਸਤਾਨ ਤੱਕ ਪਹੁੰਚਦੇ ਨੇ। ਪਾਕਿਸਤਾਨ ਦੀ ਮਹਿੰਗਾਈ ਤੇ ਡਿੱਗਦੇ ਰਿਜ਼ਰਵਸ ਦੇ ਕਾਰਨ ਇਹ ਖੋਜ ਉਹਨਾਂ ਦੀ ਅਰਥ ਵਿਵਸਥਾ ਨੂੰ ਮਜ਼ਬੂਤ ਕਰ ਸਕਦੀ ਹੈ। ਜੇਕਰ ਸੋਨਾ ਨਿਕਾਲਿਆ ਜਾਂਦਾ ਹੈ ਤਾਂ ਪਾਕਿਸਤਾਨ ਦੀ ਸਰਕਾਰ ਨੂੰ ਵੱਡੀ ਆਮਦਨ ਹੋ ਸਕਦੀ ਹੈ, ਨੌਕਰੀਆਂ ਦੇ ਮੌਕੇ ਬਣ ਸਕਦੇ ਨੇ ਤੇ ਨਵੀਂ ਉਦਯੋਗਿਕ ਵਿਕਾਸ ਯੋਜਨਾਵਾਂ ਆ ਸਕਦੀਆਂ ਨੇ। ਸੋ ਜਿਵੇਂ ਹੀ ਇਹ ਖਬਰ ਫੈਲੀ, ਬਹੁਤ ਸਾਰੇ ਲੋਕ ਗੈਰ ਕਾਨੂੰਨੀ ਤਰੀਕੇ ਨਾਲ ਉੱਥੇ ਸੋਨਾ ਕੱਢਣ ਲਈ ਪਹੁੰਚ ਗਏ ਤੇ ਉਹਨਾਂ ਨੇ ਸੋਚਿਆ ਕਿ ਚਲੋ ਆਪਾਂ ਦੇਖ ਲੈਂਦੇ ਹਾਂ ਜੇ ਸੋਨਾ ਹੱਥ ਲੱਗਦਾ ਹੈ। ਸੋ ਪੰਜਾਬ ਸਰਕਾਰ ਨੇ ਸੈਕਸ਼ਨ 144 ਲਾ ਦਿੱਤੀ, ਜਿਹੜੀ ਉੱਧਰ ਦੀ ਪੰਜਾਬ ਸਰਕਾਰ ਹੈ, ਜਿਸ ਅਨੁਸਾਰ ਬਿਨਾਂ ਇਜਾਜ਼ਤ ਉੱਥੇ ਜਾਣਾ ਜਾਂ ਖੋਜਣਾ ਬਿਲਕੁਲ ਗੈਰ ਕਾਨੂੰਨੀ ਹੋਵੇਗਾ। ਸੋ ਇਹ ਖੋਜ ਭਾਰਤ ਨੂੰ ਕਿਵੇਂ ਇਫੈਕਟ ਕਰਦੀ ਹੈ? ਤਾਂ ਜੇ ਦੇਖਿਆ ਜਾਵੇ ਕਿ ਇਹ ਇੰਡਸ ਦਰਿਆ ਹੈ ਜੋ ਹਿਮਾਲਿਆ ਤੋਂ ਆਉਂਦਾ ਹੈ, ਦਰਸਾਉਂਦਾ ਹੈ ਕਿ ਭਾਰਤ ਵਿੱਚ ਵੀ ਅਜਿਹੇ ਸੋਨੇ ਦੇ ਭੰਡਾਰ ਹੋ ਸਕਦੇ ਹਨ ਜੋ ਅਜੇ ਤੱਕ ਅਣਖੁੱਲ੍ਹੇ ਨੇ। ਸੋ ਭਾਰਤ ਸਰਕਾਰ ਨੂੰ ਵੀ ਹਿਮਾਲਿਆ ਖੇਤਰ ਵਿੱਚ ਖੋਜ ਕਰਨੀ ਚਾਹੀਦੀ ਹੈ ਤਾਂ ਜੋ ਭਵਿੱਖ ਵਿੱਚ ਇਹ ਭੰਡਾਰ ਭਾਰਤੀ ਅਰਥ ਵਿਵਸਥਾ ਲਈ ਲਾਭਕਾਰੀ ਹੋ ਸਕਣ। ਇਹ ਸੋਨੇ ਦੀ ਖੋਜ ਪਾਕਿਸਤਾਨ ਦੀ ਤਕਦੀਰ ਬਦਲ ਸਕਦੀ ਹੈ ਜੇਕਰ ਸਰਕਾਰ ਇਸ ਨੂੰ ਠੀਕ ਤਰੀਕੇ ਨਾਲ ਪ੍ਰਬੰਧਿਤ ਕਰੇ। ਪਰ ਹੁਣ ਇੱਥੇ ਕੁਝ ਸਵਾਲ ਵੀ ਆਉਂਦੇ ਨੇ ਕਿ ਕੀ ਇਹ ਸਰਕਾਰ ਇਸ ਸੋਨੇ ਨੂੰ ਕਾਨੂੰਨੀ ਅਤੇ ਪਾਇਦਾਰ ਤਰੀਕੇ ਨਾਲ ਨਿਕਾਲ ਸਕੇਗੀ, ਜਾਂ ਕੀ ਪਾਕਿਸਤਾਨ ਦੀ ਅਰਥ ਵਿਵਸਥਾ ਨੂੰ ਇਹ ਲਾਭ ਪਹੁੰਚਾ ਸਕੇਗਾ? ਕੀ ਭਾਰਤ ਵਿੱਚ ਅਜਿਹੇ ਖੇਤਰ ਹੋ ਸਕਦੇ ਨੇ? ਸੋ ਤੁਸੀਂ ਕੀ ਸੋਚਦੇ ਹੋ ਇਹਨਾਂ ਕੁਐਸਚਨਾਂ ਦੇ ਬਾਰੇ? ਤੁਸੀਂ ਆਪਣੀ ਰਾਏ ਜ਼ਰੂਰ ਦੇਣੀ ਹੈ ਤੇ ਜੇ ਤੁਹਾਨੂੰ ਇਨਫੋਰਮੇਸ਼ਨ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।